ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਹੜ੍ਹਾਂ ਨੂੰ ਲੈ ਕੇ, ਕਿਉਂਕਿ ਸੋਚਦੇ ਹਾਂ ਕਿ ਹੁਣ ਤਾਂ ਹੜ੍ਹਾਂ ਦੀ ਮਾਰ ਤੋਂ ਲੋਕ ਬਚ ਚੁੱਕੇ ਨੇ, ਪਰ ਨਹੀਂ, ਕੁਝ ਤਸਵੀਰਾਂ ਤਾਜ਼ੀਆਂ ਸਾਹਮਣੇ ਆਈਆਂ ਜਿੱਥੇ ਕਿ ਲੋਕਾਂ ਨੂੰ ਹਲੇ ਹੜ੍ਹਾਂ ਤੋਂ ਰਾਹਤ ਮਿਲੀ ਸੀ ਕਿ ਮੁੜ ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ। ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪਾਸੇ ਪਾਣੀ ਘਟਣ ਤੋਂ ਬਾਅਦ ਸੜਕਾਂ, ਸਕੂਲਾਂ ਤੇ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਘਰਾਂ ਦੇ ਵਿੱਚ ਮੁੜ ਵਸੇਬੇ ਲਈ ਕੰਮ ਸ਼ੁਰੂ ਕਰ ਦਿੱਤੇ ਗਏ ਸੀ, ਪਰ ਕੱਲ੍ਹ ਤੋਂ ਇੱਕ ਵਾਰ ਫਿਰ ਸਰਹੱਦੀ ਖੇਤਰ 'ਚ ਪਾਣੀ ਆਉਣ ਕਾਰਨ ਲੋਕਾਂ ਦੀ ਚਿੰਤਾ ਵੱਧ ਚੁੱਕੀ ਹੈ। ਸਰਹੱਦੀ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤੇ ਲੋਕਾਂ ਦੇ ਘਰਾਂ ਦੇ ਤੇ ਖੇਤਾਂ ਦੇ ਵਿੱਚ ਤੇਜ਼ੀ ਦੇ ਨਾਲ ਵਧਿਆ, ਜਿਸ ਕਾਰਨ ਲੋਕਾਂ ਦੇ ਵੱਲੋਂ ਮੁੜ ਵਸੇਬੇ ਲਈ ਸ਼ੁਰੂ ਕੀਤੇ ਕੰਮਾਂ ਨੂੰ ਬ੍ਰੇਕ ਲੱਗਦੀ ਜਿਹੜੀ ਕਿ ਨਜ਼ਰ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾਉਣੇ ਤੇ ਲੋਕਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਦੁਬਾਰਾ ਹੀ ਪਾਣੀ ਆਇਆ। ਇੱਥੋਂ ਦੇ ਰਹਿਣ ਵਾਲੇ, ਤੇਜਰ ਵੇਲਾ ਪਿੰਡ ਹੈ।
ਠੀਕ ਹੈ।
ਤੇ ਪਹਿਲਾਂ ਮੁੜ ਗਿਆ ਸੀ ਪਾਣੀ ਪਰਸੋਂ ਦਾ ਵੀ ਮਾੜਾ ਮਾੜਾ, ਤੇ ਕੱਲ ਪੂਰਾ ਹੀ ਆ ਗਿਆ ਸੀ ਪਾਣੀ। ਹਾਂ, ਫਿਰ ਡੁੱਬ ਗਿਆ।
ਐਂ ਕਿਵੇਂ ਪਾਣੀ ਆ ਗਿਆ ਸਾਰਾ?
ਪਾਣੀ ਪਤਾ ਨਹੀਂ ਹੁਣ ਕਿਵੇਂ ਵੀ, ਪਿੱਛੋਂ ਤਾਂ ਕਹਿੰਦੇ ਨੇ ਘਟ ਗਿਆ, ਇੱਧਰ ਤਾਂ ਵਧੀ ਜਾਂਦਾ।
ਇਹ ਘਰਾਂ 'ਚ ਵੜਿਆ ਪਾਣੀ?
ਹਾਂ, ਘਰਾਂ 'ਚ ਉਹ ਦਰਬਾਰ ਤੇ ਮੂਹਰੇ।
ਅੱਛਾ, ਫਿਰ ਕਿੱਥੇ ਉੱਪਰ ਰਹੇ ਹੋ?
ਉੱਪਰ ਰਹੇ ਸੀ।
ਛੱਤ ਤੇ?
ਛੱਤ ਤੇ।
ਹੂੰ।
ਬੱਚੇ ਬਾਹਰ ਕੱਢਦੇ ਸੀ ਤੇ ਆਪ ਛੱਤ ਤੇ।
ਠੀਕ।
ਇਹਨਾਂ 20 ਦਿਨ ਉੱਥੇ ਲਾ ਤੇ।
ਠੀਕ।
ਤੇ ਪਾਣੀ ਆਏ ਨੂੰ ਤਾਂ ਘੱਟ ਤੋਂ ਘੱਟ ਮਹੀਨਾ ਹੋ ਚੱਲਿਆ।
ਅੱਛਾ, ਨਹੀਂ ਕਿਹਾ ਜਾ ਰਿਹਾ ਸੀ 2 ਦਿਨ ਪਹਿਲਾਂ ਘਟ ਗਿਆ।
ਉਹ ਪਹਿਲੇ ਘਟ ਗਿਆ ਸੀ ਤੇ ਫਿਰ ਬਾਅਦ ਵਿੱਚ ਹੁਣ 2 ਦਿਨ ਹੋ ਗਏ ਵੱਧ ਗਿਆ ਫਿਰ।
ਅੱਛਾ।
ਪਰਸੋਂ ਦਾ ਫਿਰ ਵਧਿਆ।
ਅੱਛਾ।
ਕਿੱਥੋਂ ਆਇਆ, ਕਿੱਥੋਂ ਪਾਣੀ, ਕੁਝ ਪਤਾ ਲੱਗਿਆ?
ਪਾਣੀ ਦਾ ਵੀਰੇ ਸਾਨੂੰ ਕੀ ਪਤਾ ਲੱਗਣਾ ਸੀ, ਤੁਹਾਡੇ ਵਰਗੇ ਵੀਰਾਂ ਪੱਤਰਕਾਰਾਂ ਦਾ ਧੰਨਵਾਦ ਕਰਨਾ ਜਿਹੜਾ ਮਾੜਾ ਮੋਟਾ ਸਾਨੂੰ ਦੱਸ ਦਿੰਦੇ ਆ ਵੀ ਉਹ ਤੋਂ ਕਹਿੰਦੇ ਆ ਵੀ ਇੰਨਾ ਪਾਣੀ ਛੁੱਟ ਚੁੱਕਾ, ਸਾਨੂੰ ਪਤਾ ਮਾੜਾ ਮੋਟਾ ਲੱਗ ਜਾਂਦਾ ਵੀ ਇੰਨਾ ਪਾਣੀ, ਜਿਵੇਂ ਜਾਂ ਕੋਈ ਸੋਸ਼ਲ ਮੀਡੀਆ ਜਿਵੇਂ ਵੀ ਮੋਬਾਈਲਾਂ ਤੇ ਚੜਾ ਤੇ ਵੀਡੀਓ ਚੜਾ ਦਿੰਦੇ ਉਹਨਾਂ ਤੇ YouTube ਪਰ ਤੋਂ ਵੇਖ ਲਵੀਦਾ।
ਜਿਵੇਂ ਕਹਿੰਦੇ ਨੇ ਕਿ pakistan ਤੋਂ ਆ ਗਿਆ ਪਾਣੀ।
ਤੇ ਭਾਈ ਆ ਤਾਂ ਸਾਰਾ ਆਪਣੇ ਹਿੰਦੁਸਤਾਨ ਵਿੱਚ ਜਾ ਰਿਹਾ, pakistan ਕਿਹੜਾ ਉਹਨਾਂ ਦੀ ਵੱਖਰੀ ਫੈਕਟਰੀ ਲੱਗੀ ਹੋਈ ਹੈ। pakistan ਵਿੱਚ ਸਰਕਾਰਾਂ ਹੀ ਭੇਜ ਰਹੀਆਂ ਨੇ, ਕਦੇ ਸਰਕਾਰਾਂ ਉਧਰ ਬੰਦ ਕਰਦੀਆਂ ਜਾਂਦੀਆਂ ਨੇ ਪਾਣੀ pakistan ਨੂੰ ਦੇਣਾ ਨਹੀਂ, ਤੇ ਕਦੇ ਫਿਰ ਅਣਮੁੱਲਾ ਕਰ ਦਿੰਦੇ ਉਹਨਾਂ punjab ਡੋਬਣਾ ਹੀ ਹੈ।
ਤੇ ਆਪਾਂ ਕਹਿ ਸਕਦੇ ਹਾਂ ਵੀ ਇਸ ਇਲਾਕੇ ਨੂੰ ਦੋਨਾਂ ਪਾਸੋਂ ਮਾਰ ਹੈ ਦਰਿਆਵਾਂ ਦੀ।
ਤਿੰਨ ਪਾਸਿਓਂ ਮਾਰ ਹੈ ਜੀ, ਦੋ ਪਾਸਿਓਂ ਨਹੀਂ ਹੈਗੀ। ਇੱਕ ਸਾਨੂੰ ਜੰਗ ਦਾ ਖਤਰਾ ਰਹਿੰਦਾ ਹੈ, ਇੱਕ ਸਾਨੂੰ ਇਸ ਤਰ੍ਹਾਂ ਹੜ੍ਹਾਂ ਦਾ ਖਤਰਾ ਆਏ ਸਾਲ ਹੀ।
ਹਾਂ।
ਹੁਣ ਕੀ ਗਰੀਬ ਕਰਨ, ਕਰਜ਼ਾ ਲੈ ਤੇ ਮਾੜੇ ਮਕਾਨ ਮਕੂਨ ਵੀ ਤਿਆਰ ਕਰਨੇ ਨੇ, ਕੋਈ ਵੀ ਕੰਮ ਕਰਨਾ ਕਰਜ਼ਾ ਲੈ ਕੇ ਕਰਨਾ, ਉਹ ਫਿਰ ਸਾਨੂੰ ਕਰਜ਼ਾ ਬੈਂਕਾਂ ਵਾਲੇ ਸਾਨੂੰ ਤੰਗ ਕਰਦੇ ਨੇ, ਸਾਡੇ ਕਿਸਾਨਾਂ ਨੂੰ ਆਤਮ ਹੱਤਿਆ ਫਿਰ ਕਰਨੀ ਪੈਂਦੀ। ਜਾਂ ਸਾਡੀ ਤੇ ਬੇਨਤੀ ਵੀ ਕਿਸਾਨਾਂ ਦਾ ਕਰਜ਼ਾ ਮਾਫ ਸਰਕਾਰ ਕਰੇ ਤੇ ਸਾਡੀਆਂ ਜਿਹੜੇ ਜ਼ਮੀਨਾਂ ਕੱਚੀਆਂ ਨੇ ਪੱਕੀਆਂ ਕਰੇ।
ਹਾਂ।
ਸਾਡੇ ਦੂਜੇ ਨੰਬਰ ਤੇ ਬੇਨਤੀ ਵੀ ਜਿਹੜੀ ਆਹ ਸੜਕ ਹੈਗੀ ਇਹਦੇ ਤੇ ਵੀ ਗੌਰ ਕੀਤਾ ਜਾਵੇ।
ਹਾਂ।
2023 ਵਿੱਚ ਸੜਕ ਟੁੱਟੀ, ਅਜੇ ਨਹੀਂ ਬਣੀ, ਉਹ ਦੁਬਾਰੀ ਫਿਰ ਟੁੱਟ ਚੁੱਕਿਆ, ਤੁਹਾਡੇ ਸਾਹਮਣੇ ਜੀ ਦੋ ਪੁੜਾ ਸਲੈਬ ਤੇ ਡਿੱਗਿਆ ਪੈਣ। ਵੇਖਿਆ ਜਾਵੇ ਭਾਵੇਂ ਬਣਾ ਲਓ ਵਿੱਚ ਜਾਂਦੇ ਫੋਟੋ ਵੀ ਕਰ ਤੇ ਭੇਜ ਦਿੱਤਾ ਵੀ। ਤੇ ਸਾਡਾ ਦੂਸਰੇ ਇਹ ਹੈਗਾ, ਸਰਕਾਰ ਅੱਗੇ ਬੇਨਤੀ ਹੈ ਵੀ ਇਹਨੂੰ ਉੱਚਾ ਕਰ ਤੇ ਇਹਦੇ ਥੋੜੇ ਥੋੜੇ ਦਰ ਬਣਾਏ ਜਾਵਣ, ਜੇ ਪਾਣੀ ਹੇਠੋਂ ਨਿਕਲਦਾ ਰਹੇ ਸਾਡਾ ਸੰਪਰਕ ਪਿੰਡ ਨਾਲ ਨਾ ਟੁੱਟੇ ਢਾਣੀਆਂ ਦਾ।
ਹੁਣ ਕਿੰਨੀਆਂ ਢਾਣੀਆਂ ਦਾ ਸੰਪਰਕ ਟੁੱਟ ਗਿਆ?
ਵੇਖੋ ਜੀ, ਢਾਣੀਆਂ ਚਾਰ ਪੰਜ ਇੱਧਰ ਬਣ ਗਈਆਂ। ਹੁਣ ਆਹ ਤਾਂ ਬਿਲਕੁਲ ਦਰਿਆ ਦੇ ਵਿੱਚ ਢਾਣੀ ਇੱਕ ਤਰ੍ਹਾਂ ਬਣ ਗਈ, ਕਿਉਂ ਦਰਿਆ ਇੱਥੇ ਬਣੇ ਹੁੰਦੇ, ਦਰ ਰੱਖੇ ਹੁੰਦੇ, ਪਾਣੀ ਸਿੱਧਾ ਨਿਕਲਦਾ ਰਹਿੰਦਾ, ਕੋਈ ਥੋੜੀ ਫਾਟ ਹੁੰਦੀ। ਹੁਣ ਇਹਨਾਂ ਦੇ ਘਰਾਂ 'ਚ 7-7 ਫੁੱਟ ਪਾਣੀ ਰਿਹਾ ਹੈ। ਸਾਡੀ ਢਾਣੀ ਦੇ ਘਰਾਂ ਦੇ ਚਾਰ ਚੁਫੇਰੇ ਘੱਟੋ ਘੱਟ 4-4 ਫੁੱਟ ਪਾਣੀ ਰਿਹਾ। ਚਲੋ ਅੰਦਰ ਸਾਡੇ ਇੱਕ ਕਮਰੇ ਅੰਦਰ ਵੜ ਗਿਆ, ਉਹਦੇ ਕਾਰਨ ਸਲਾਬ ਅੰਦਰ ਜਾ ਤੇ ਸਾਡੇ ਚੌਤਰੇ ਦਾ ਹਾਲ ਵੇਖਿਆ ਜਾਵੇ ਮਿਲੇ, ਉੱਥੇ ਫੁੱਟ ਫੁੱਟ ਟੋਏ ਪੈ ਚੁੱਕੇ ਨੇ।
ਦੁਬਾਰਾ ਇਹਦੂ pakistan ਮਲਵਾਇਆ ਹੈ। ਇਹ ਬੁੱਢੇ ਦਰਿਆ ਦਾ ਹੈ।
ਅੱਛਾ, ਬੈਕ ਮਾਰ ਗਿਆ।
ਹਾਂ, ਬੈਕ ਮਾਰ ਗਿਆ, ਉਦੋਂ ਘਟ ਗਿਆ, ਇਦੋਂ ਸਾਨੂੰ ਆ pakistan ਦਾ ਮਾਰੀ ਖੜਾ ਪਾਣੀ। ਹਾਂ, ਰਾਵੀ ਦਰਿਆ ਦਾ।
ਅੱਛਾ।
ਇਹ ਨਾ ਚਾਰ ਚੁਫੇਰੇ ਦਰਿਆ ਹੈ, ਇੱਥੇ ਮੰਨ ਲਓ ਇਕੱਠ ਹੁੰਦਾ ਸਾਰੇ ਦਰਿਆਵਾਂ ਦਾ, ਚਾਰ ਪੰਜਾਂ ਦਰਿਆਵਾਂ ਦੇ ਇੱਧਰ ਇਕੱਠਾ ਹੋ ਜਾਂਦਾ ਹੈ, ਫਿਰ ਉਹ ਪਾਣੀ ਇੱਧਰ ਆ ਜਾਂਦਾ ਹੈ।
ਯਾਨੀ ਇਹ ਦੋਵਾਂ ਤਿੰਨਾਂ ਪਾਸੋਂ ਘਿਰਿਆ ਹੈ।
ਕਿੰਨਾ ਕੁ ਨੁਕਸਾਨ ਹੋ ਰਿਹਾ ਹੈ?
ਹਾਂ, ਸਾਰਾ ਪਾਸੋਂ ਬੜਾ ਨੁਕਸਾਨ ਹੋਇਆ ਪਿਆ ਜੀ, ਆਹ ਕੋਠੇ ਕਮਰੇ ਸਭ ਡਿੱਗੇ ਪਏ ਨੇ ਪੂਰੇ।
ਤੁਹਾਡਾ ਵੀ ਡਿੱਗਿਆ ਕੋਈ ਕਮਰਾ?
ਹਾਂ, ਆਪਣਾ ਵੀ ਕਮਰਾ ਡਿੱਗ ਪਿਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸ਼ੈਲ ਸਿੰਘ ਜੀ।